24/2425 ਨੂੰ ਸਾਮਨ ਮਕੋਰੀ ਵਿਖੇ ਆਪਣੇ ਰਤਨ ਹੈੜੀ ਰੋਡ ਤੋਂ ਜਸਪੀ ਸਿੰਘ ਜੱਸਾ son of ਸ਼ੇਰ ਸਿੰਘ ਵਾਸੀ ਦਵਿੰਦਗੜ੍ਹ ਜਸਨਾ ਪਿੰਡ ਦਾ ਰਹਿਣ ਵਾਲਾ ਬਈ ਮੋਟਰਸਾਈਕਲ ਚੋਰੀ ਕਰਕੇ ਲੈ ਜਾ ਰਿਹਾ ਤੇ ਮੌਕੇ ਤੇ ਮਰ ਗ੍ਰੈਪਟਰ ਕੀਤਾ ਸੀ ਦਰਾਨੇ ਪੁਲਿਸ ਤੇ ਦਾ ਰਿਮਾਂਡ ਵੀ ਲਿਆ ਦੋ ਦਿਨ ਦਾ ਰਿਮਾਂਡ ਲਿਆ ਰਿਮਾਂਡ ਦੇ ਵਿੱਚ ਤੁਸੀਂ ਚਾਰ ਮੋਟਰਸਾਈਕਲ ਬਰਾਮਦ ਕੀਤੇ ਨੇ ਟੋਟਲ ਪੰਜ ਮੋਟਰਸਾਈਕਲ ਬਰਾਮਦ ਹੋ ਚੁੱਕੇ ਨੇ ਦੋ ਤੀਸ ਨੂੰ ਆਵਾਂ ਡੈਲੀ ਇੱਕ ਕਾਰ ਯਾਨੀ ਡੈਲੀ ਕਾਰ ਜਾਂ ਮੋਟਰਸਾਈਕਲ ਖੰਨੇ ਤੋਂ ਮਤਲਬ ਚੋਰੀ ਕਰਕੇ ਲੈ ਕੇ ਜਾਂਦਾ ਸੀ ਨਸ਼ੇੜੀ ਵਿਅਕਤੀ ਹੈ ਕਰੇ ਤਾਂ ਨਸ਼ੇੜੀ ਵਿਅਕਤੀ ਭੁੱਲ ਜਾਂਦਾ ਸੀ ਰਾਸਤੇ 'ਚ ਮੈਂ ਕਿੱਥੇ ਖੜਾ ਗਿਆ ਕਿੱਥੇ ਨਹੀਂ ਖੜਾ ਗਿਆ ਜੀ ਹਨਾ ਜੀ ਜੇ ਥੋੜਾ ਨਸ਼ਾ ਘੱਟ ਹੁੰਦਾ ਸੀ ਤਾਂ ਆਪਣੇ ਘਰ ਕੋਲ ਆ ਜਾਂਦਾ ਸੀ ਅਸੀਂ ਇਦੋਂ ਟੋਟਲ ਹੁਣ 5 ਮੋਟਰਸਾਈਕਲ ਬਰਾਮਦ ਕੀਤੇ ਨੇ ਇਹ ਪਹਿਲਾਂ ਵੀ ਸਾਡੇ ਇੱਕ ਮਕਦਮੇ 'ਚ ਲਿਹੜੀ ਰੋਡ ਤੇ ਇੱਕ ਕਿਰਤਨ ਨਾਲ ਵਾਰਦਾਤ ਕੀਤੀ ਸੀ ਇਹਨਾਂ ਨੇ ਉਹਦੇ ਵਿੱਚ ਮੁੰਡਾ ਰਾਜਵੀਰ ਨਾਮ ਦਾ ਸੀ ਤੇ ਉਹਦੇ ਵਿੱਚ ਵੀ ਅਸੀਂ ਇਹਨੂੰ ਨਾਮਜ਼ਦ ਕੀਤਾ ਹੈ ਇੱਕਠਾ ਕਰੋ ਤੁਸੀਂ ਇਕੱਠਾ ਕਰੋ ਸੀਰਾਂ ਦਾ ਉਹਦੇ ਵਿੱਚ ਵੀਸੀਂ ਨਾਮਿਨੇਟ ਕੀਤਾ ਤੇ ਕੱਲ ਇਹਨੂੰ ਅਦਾਲਤ ਵਿੱਚ ਅਸੀਂ ਪੇਸ਼ ਕਰਾਂਗੇ